ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਤੁਹਾਡੇ ਅੱਗੇ ਝੋਨੇ ਦੀਆਂ ਕਿਸਮਾਂ ਦੀ ਜਾਣਕਾਰੀ ਲੈ ਕੇ। ਉਹਦੇ ਵਿੱਚੋਂ ਅੱਜ ਆਪਾਂ ਗੱਲ ਕਰਾਂਗੇ ਪੀਲੀ ਪੂਸਾ ਦੀ ਵੈਰਾਈਟੀ। ਬਈ ਇਹ ਆਪਣੇ ਦਾ ਇੱਧਰ ਬੈਨ ਹੈ, ਪਰ ਹਰਿਆਣੇ ਦੇ ਵਿੱਚ ਇਹ ਬਹੁਤ ਲੱਗ ਰਹੀ ਹੈ। ਇਹਦੇ ਕਰਕੇ ਤੁਹਾਨੂੰ ਇਹ ਜਾਣਕਾਰੀ ਦੇਣੀ ਜ਼ਰੂਰੀ ਸੀ, ਕਿਉਂਕਿ ਹਰਿਆਣੇ ਵਾਲੇ ਭਰਾ ਵੀ ਆਪਾਂ ਨੂੰ ਬਹੁਤ ਵੇਖਦੇ ਆ। ਸਭ ਤੋਂ ਪਹਿਲਾਂ ਤਾਂ ਦੱਸ ਦਈਏ ਜੀ, ਇਹ ਵੈਰਾਈਟੀ ਇੱਕ ਸੌ ਪਚਵੰਜਾ ਤੋਂ ਇੱਕ ਸੌ ਸੱਠ ਦਿਨਾਂ ਦੀ ਵੈਰਾਈਟੀ ਹੈ ਇਹ ਜੀ। ਤੀਹ ਤੋਂ ਪੈਂਤੀ ਦਿਨਾਂ ਦੀ ਇਹਦੀ ਪਨੀਰੀ ਲੱਗਦੀ ਹੈ। ਅਗੇਤੀ ਇਹ ਲੱਗਦੀ ਹੈ, ਕਿਉਂਕਿ ਲੌਂਗ ਟਰਮ ਵੈਰਾਈਟੀ ਹੈ। ਜੇ ਇਹਨੂੰ ਪਿਛੇਤਾ ਲੈ ਕੇ ਜਾਂਦੇ ਹਾਂ ਤਾਂ ਇਹ ਬਹੁਤ ਪਿੱਛੇ ਜਾ ਵੜਦੀ ਹੈ, ਫਿਰ ਇਹਦੇ ਮੋਇਸਚਰ ਦਾ ਚੱਕਰ ਵੀ ਆਉਂਦਾ ਅਤੇ ਬਿਮਾਰੀਆਂ ਵੀ ਇਹਨੂੰ ਪੈਂਦੀਆਂ। ਗਰੀਨਰੀ ਬਹੁਤ ਹੈ ਇਹਦੇ ਵੈਰਾਈਟੀ ਦੇ ਵਿੱਚ। ਜਿਹੜਾ ਇਹਦਾ ਝਾੜ ਹੈ ਉਹ ਬੱਤੀ ਤੋਂ ਲੈ ਕੇ ਛੱਤੀ ਕੁਆਂਟਲ ਤੱਕ ਜ਼ਿਮੀਂਦਾਰਾਂ ਨੇ ਨੋਟ ਕੀਤਾ ਹੋਇਆ, ਇਹਦੇ ਤੋਂ ਉੱਤੇ ਵੀ ਗਿਆ। ਇਹ ਤਾਂ ਮੰਨ ਕੇ ਚੱਲੋ ਬੇਸਿਕ ਸੀ। ਪਾਣੀ ਇਹਦੇ ਵਾਸਤੇ ਮੰਨ ਕੇ ਚੱਲੋ ਦਰਮਿਆਨਾ ਪਾਣੀ ਚਾਹੀਦਾ, ਨਾ ਤਾਂ ਬਾਹਲਾ ਮਾੜਾ ਅਤੇ ਨਾ ਬਾਹਲਾ ਚੰਗਾ, ਕਿਉਂਕਿ ਜੇ ਬਾਹਲੇ ਮਾੜੇ ਪਾਣੀ 'ਤੇ ਲਾਉਣੇ ਆ ਫਿਰ ਉਹਦਾ ਇੱਥੇ ਇਹਦੇ 'ਤੇ ਝਾੜ ਘੱਟ ਜਾਂਦਾ। ਪਰ ਜੇ ਆਪਾਂ ਆਖੀਏ ਵੈਰਾਈਟੀ ਵੈਰਾਈਟੀ ਚੱਲ ਜਾਂਦੀ ਹੈ, ਪਰ ਉੱਥੇ ਜਾ ਕੇ ਇਹਦਾ ਝਾੜ ਮਰ ਜਾਂਦਾ। ਜੇ ਆਪਾਂ ਗੱਲ ਕਰੀਏ ਹੁਣ ਇਹਦੇ ਵਿੱਚ ਰੋਗਾਂ ਦੀ, ਇਹਦੇ ਵਿੱਚ ਜਿਹੜਾ ਮੇਜਰ ਰੋਗ ਆਉਂਦਾ ਜੀ ਉਹ ਸ਼ੀਥ ਬਲਾਈਟ ਆਉਂਦਾ, ਅਤੇ ਕਈ ਥਾਂ ਦੇ ਉੱਤੇ ਇਹਦੇ 'ਤੇ ਸਮੱਟ ਵੀ ਵੇਖਿਆ ਜਾਂਦਾ। ਸ਼ੀਥ ਬਲਾਈਟ ਆਉਣ ਦਾ ਤਾਂ ਮੇਨ ਕਾਰਨ ਇਹ ਹੈ ਜੀ, ਲੌਂਗ ਟਰਮ ਵੈਰਾਈਟੀ ਹੈ। ਕਈ ਭਰਾ ਕੀ ਕਰਦੇ, ਪਾਣੀ ਖੜ੍ਹਾਈ ਰੱਖਦੇ ਆ, ਉਹਦੇ ਕਰਕੇ ਕੀ ਹੁੰਦਾ, ਥੱਲੇ ਫੰਗਸ ਬਣ ਜਾਂਦੀ ਹੈ, ਉਹਦੇ ਕਰਕੇ ਦਿੱਕਤ ਆਉਂਦੀ ਹੈ। ਵੈਸੇ ਓਵਰਆਲ ਵੈਰਾਈਟੀ ਬਹੁਤ ਵਧੀਆ ਇਹ, ਪਰ ਜਿਹੜਾ ਆਪਾਂ ਕਹਿੰਦੇ ਵੀ ਮੇਨ ਕਾਰਨ ਇੱਕ ਤਾਂ ਪਾਣੀ ਦੀ ਖਪਤ ਬਾਹਲੀ ਹੈ, ਇੱਕ ਇਹਦਾ ਪਰਾਲ ਬਾਹਲਾ। ਸੋ ਇਸ ਕਰਕੇ ਇਹ ਵੈਰਾਈਟੀ ਥੋੜ੍ਹੀ ਜਿਹੀ ਡਿਕਰੀਜ਼ ਹੋਈ ਆ। ਪਰ ਜੇ ਆਪਾਂ ਇਹਦੇ ਪੈਰਲਲ ਵੇਖੀਏ, ਸੀ ਆਰ ਕਿਸਮਾਂ ਵੀ ਚੱਲੀ ਜਾਂਦੀਆਂ, ਜਿਹਦਾ ਪ ਪਰਾਲ ਵੀ ਵੱਧ ਆ ਅਤੇ ਝਾੜ ਵੀ ਘੱਟ ਹੈ। ਸੋ ਵੈਰਾਈਟੀ ਜੇ ਉਸ ਹਿਸਾਬ ਨਾਲ ਵੇਖੀਏ ਤਾਂ ਵੈਰਾਈਟੀ ਵਧੀਆ, ਪਰ ਜੇ ਦਿਨਾਂ ਦੇ ਹਿਸਾਬ ਦੇ ਨਾਲ ਵੇਖੀਏ ਇਹ ਲੌਂਗ ਟਰਮ ਵੈਰਾਈਟੀ ਹੈ। ਰੇਹ ਇਹਦੀ ਬਈ ਇਹ ਹਿਸਾਬ ਹੈ ਵੀ ਕਈ ਥਾਵਾਂ 'ਤੇ ਤਾਂ ਇਹ ਤਿੰਨ ਗੱਟਿਆਂ ਨਾਲ ਵੀ ਪਲ ਜਾਂਦੀ ਹੈ ਅਤੇ ਕਿਤੇ ਕਿਤੇ ਇਹ ਚਾਰ ਵੀ ਲੈ ਜਾਂਦੀ ਹੈ। ਸੋ ਏਰੀਏ ਦੇ ਹਿਸਾਬ ਦੇ ਨਾਲ ਇਹਦੇ ਜਿਹੜੀ ਖਾਦ ਦਾ ਮਾਪਦੰਡ ਹੈ ਉਹ ਮੰਨ ਕੇ ਤੁਸੀਂ ਕੀ ਕਰ ਸਕਦੇ ਆ, ਜਿਹੜਾ ਰੇਹ ਦਾ ਚਾਰਟ ਆਉਂਦਾ ਉਹ ਵੇਖ ਕੇ ਤੁਸੀਂ ਇਹਦੀ ਰੇਹ ਉਹ ਕਰ ਸਕਦੇ ਆ, ਪਾ ਸਕਦੇ ਆ। ਸੋ ਬਈ ਇਹ ਇੰਨੀ ਕੁ ਜਾਣਕਾਰੀ ਸੀਗੀ ਪੀਲੀ ਪੂਸਾ ਬਾਰੇ। ਬਾਕੀ ਓਵਰਆਲ ਸਾਰਿਆਂ ਨੂੰ ਪਤਾ ਹੀ ਹੈ ਵੀ ਪੀਲੀ ਪੂਸਾ ਕੀ ਚੀਜ਼ ਹੈ ਅਤੇ ਕਿੰਨਾ ਕੁ ਇਹਦਾ ਝਾੜ ਹੈ। ਸੋ ਧੰਨਵਾਦ ਜੀ।